ਚਲੋ ਯਾਰ, ਕੀ ਕਹਿਣਾ?
ਅ, ਜੀ, ਜੋ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਹੈ, ਉਹਨਾਂ ਦੇ ਉਪਲਕਸ਼ ਦੇ ਵਿੱਚ ਅਸੀਂ ਇੱਕ ਫਲੈਗ ਮਾਰਚ ਕੱਢਿਆ ਹੈ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਪੈਰਾਮਿਲਟਰੀ ਫੋਰਸਸ ਦੇ ਨਾਲ। This is basically a confidence measure building measure, ਜਿਹੜੇ ਆਮ ਜਨਤਾ ਹੈ ਉਹਨਾਂ ਨੂੰ ਉਹਨਾਂ ਨੂੰ ਇੱਕ ਮੈਸੇਜ ਦੇਣ ਵਾਸਤੇ ਕਿ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹਰ ਵੇਲੇ ਉਹਨਾਂ ਦੇ ਨਾਲ ਹੈ। ਤੇ ਪਲੱਸ ਅਸੀਂ enforcement of model code of conduct ਜਿਹੜੀ ਹੈ, ਉਹਨੂੰ ਚੰਗੀ ਤਰ੍ਹਾਂ ਦੇਖਣਾ ਹੈਗਾ। ਸਾਰਿਆਂ ਨੂੰ ਸਖਤ ਹਦਾਇਤ ਕਰ ਦਿੱਤੀ ਗਈ ਹੈ, ਸਾਰੇ ਪੋਲੀਟੀਕਲ ਪਾਰਟੀਆਂ ਨੂੰ ਵੀ, ਸਾਰੇ EMPLOYEES ਨੂੰ ਵੀ, ਕਿ ਕੀ ਕੀ ਆਦਰਸ਼ ਚੋਣ ਜਾਬਤਾ ਵਿੱਚ ਅਲਾਊਡ ਨੇ ਚੀਜ਼ਾਂ, ਕੀ ਕੀ ਅਲਾਊਡ ਨਹੀਂ ਹੈ। ਤੇ this is an awareness cum confidence building measure, ਜਿਹਦੇ ਲਈ ਅਸੀਂ ਅੱਜ ਇੱਕ ਫਲੈਗ ਮਾਰਚ ਕੱਢਿਆ ਹੈਗਾ, ਜਿਹੜਾ ਗਾੜੀ ਹੱਤਾ ਚੌਕ ਤੋਂ ਲੈ ਕੇ ਅ, ਸ਼ੁਰੂ ਹੋਇਆ ਤੇ ਹੁਣ ਅ, ਵਾਲਮੀਕੀ ਚੌਂਕ ਤੇ ਅਸੀਂ ਖੜੇ ਹਾਂ। ਇਸ ਤੋਂ ਬਾਅਦ ਅ, ਜਿਹੜਾ ਹੈ ਇਹ ਬੱਸ ਸਟੈਂਡ ਵੱਲ ਜਾਏਗਾ ਜੀ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਜੀ ਮਾਡਲ ਕੋਡ ਆਫ ਕੰਡਕਟ ਜਿਹੜਾ ਇਨ ਆਪਰੇਸ਼ਨ ਹੈ, ਮੇਰੇ ਨਾਲ ਐਸਡੀਐਮ ਪਠਾਨਕੋਟ ਮੈਮ ਸੁਮਿਤ ਅ, ਨਾਲ ਹੈ। ਅੱਜ ਦਾ ਜਿਹੜਾ ਆਪਾਂ ਫਲੈਗ ਮਾਰਚ ਕੱਢਿਆ, ਇਹਦਾ ਬੇਸਿਕਲੀ ਏਰੀਆ ਡੋਮੀਨੇਸ਼ਨ ਹੈ ਤੇ ਲੋਕਾਂ 'ਚ ਅਵੇਅਰਨੈਸ ਵੀ ਪੈਦਾ ਕਰਨੀ ਹੈ ਕਿ Model Code of Conduct is in operation, ਜਿਹੜੀ ਉਹਦੀ ਗਾਈਡਲਾਈਨਸ ਆ ਸਾਰੀਆਂ ਉਹਨੂੰ ਫੋਲੋ ਕਰਨ, ਉਹਦੀ ਗਾਈਡਲਾਈਨਸ ਨੂੰ ਕੋਈ ਵੀ ਬਰੀਚ ਨਾ ਕਰੇ, ਅਦਰਵਾਈਜ਼ ਜਿਹੜੀ ਐਜ਼ ਪਰ ਲਾਅ ਆਪਾਂ ਕਾਰਵਾਈ ਵੀ ਕਰਾਂਗੇ। ਤੇ ਇਹ ਜਿਹੜੀ ਇਹਤਿਆਤ ਦੇ ਤੌਰ ਤੇ ਆਪਾਂ ਜਿਹੜੀ ਸ਼ੋਅ ਫੋਰਸ ਵੀ ਕਰ ਰਹੇ ਹਾਂ ਤਾਂ ਕਿ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਮੈਸੇਜ ਲੱਗੇ ਕਿ ਜਿਹੜੀ ਫੋਰਸ ਤੇ ਸਿਵਲ ਪ੍ਰਸ਼ਾਸਨ ਪੂਰਾ ਐਕਟਿਵ ਆ, ਤੇ ਕੋਈ ਵੀ ਬੰਦਾ ਜਿਹੜਾ ਮਾਡਲ ਕੋਡ ਆਫ ਕੰਡਕਟ the violation ਕਰੇਗਾ, ਉਸ ਤੇ ਆਪਾਂ ਸਖਤ ਕਾਰਵਾਈ ਕਰਾਂਗੇ। ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ, ਜਿਹੜੀ ਪੋਲੀਟੀਕਲ ਪਾਰਟੀਆਂ ਜਾਂ ਬਾਕੀ ਜਿਹੜੇ ਨੁਮਾਇੰਦੇ ਜਿਹੜੇ ਕੰਟੈਸਟ ਵੀ ਕਰਨਾ ਚਾਹਣਗੇ, ਕਿ ਜਿਹੜੀ guidelines Model Code of Conducts ਦੀਆਂ, ਉਹਨਾਂ ਦੀਆਂ ਪਾਲਣਾ ਕਰਨ, ਉਹਦੀ ਕੋਈ ਵੀ ਵਾਇਲੇਸ਼ਨ ਨਾ ਕਰੇ, ਕਿਉਂਕਿ ਜਿਹੜੀ ਗਵਰਨਮੈਂਟ ਦੀ ਡਾਇਰੈਕਸ਼ਨ ਆ ਉਹਦੇ ਮੁਤਾਬਕ ਹੀ ਜਿਹੜੀ ਆ ਡਿਊਰਿੰਗ ਆਪਣਾ ਮਾਡਲ ਕੋਡ ਆਫ ਕੰਡਕਟ ਸਾਰੀ ਕਾਰਵਾਈ ਹੋਊਗੀ, ਤੇ ਉਹ ਜਿਹੜੀ ਗਾਈਡਲਾਈਨਸ ਉਹਦੀ ਸਟ੍ਰਿਕਟ ਪਾਲਣਾ ਕਰਨ। ਕਿਸੇ ਨੂੰ ਕਿਸੇ ਵੀ ਟਾਈਪ ਦੀ ਕੋਈ ਕਨਫਿਊਜ਼ਨ ਹੈ, ਉਹ ਆਪਣਾ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਜਾ ਕੇ ਕਲੀਅਰ ਕਰ ਸਕਦਾ, ਸਾਡੇ ਤੋਂ ਆ ਕੇ ਕਲੀਅਰ ਕਰ ਸਕਦਾ, ਪਰ ਕੋਈ ਵੀ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੱਕੇ ਜਿਹਦੇ ਨਾਲ ਕੋਡ ਦੀ ਵਾਇਲੇਸ਼ਨ ਹੋਵੇ।
ਹਾਂਜੀ, ਕਿਹੜੀ ਕਿਹੜੀ ਫੋਰਸਿਸ ਦੇ ਨਾਲ ਜਿਹੜਾ ਫਲੈਗ ਮਾਰਚ ਨਿਕਾਲਿਆ ਗਿਆ? ਕਿਹੜੀ ਕਿਹੜੀ ਫੋਰਸਿਸ ਸੀਗੀਆਂ?
ਜੀ, ਇਹਦੇ 'ਚ ਸਾਡੇ ਕੋਲ ਸਪੈਸ਼ਲ ਆਪਰੇਸ਼ਨ ਗਰੁੱਪ ਐਸਓਜੀ ਦੀ ਟੀਮ ਸੀ, ਉਹਦੇ ਬਾਅਦ ਜਿਹੜੀ ਪੈਰਾਮਿਲਟਰੀ ਸਾਨੂੰ ਬੀਐਸਐਫ ਮਿਲੀ ਆ ਉਹ ਸੀ, ਉਹਦੇ ਬਾਅਦ ਜਿਹੜੀ ਆਪਣੀ ਡਿਸਟ੍ਰਿਕਟ ਦੀ ਫੋਰਸ ਆ ਉਹ ਵੀ ਇਸ ਪੂਰੇ ਫਲੈਗ ਮਾਰਚ ਤੇ ਸਾਡੇ ਨਾਲ ਸੀ, ਤੇ ਨਾਲ ਮੈਮ ਐਸਡੀਐਮ ਮੈਮ ਨਾਲ ਹੀ ਹੈ, ਤੇ ਬਾਕੀ ਗੱਲਾਂ ਮੈਂ ਤੁਹਾਨੂੰ ਦੱਸ